ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ ਦੀ ਯਾਤਰਾ ਆਰੰਭ ਕੀਤੀ ਸੀ, ਜੋ ਕਿ ਬਾਬਾ ਨਾਨਕ ਦੀ ਕਿਰਪਾ ਹੋਈ। ਦਰਸ਼ਨ ਕੀਤੇ ਲੇਹ ਲਦਾਖ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ। ਉੱਥੋਂ ਵਾਪਸੀ ਹੁੰਦਾ ਆਇਆ ਪੰਜਾਬ ਦੇ ਵਿੱਚ ਪਠਾਨਕੋਟ ਮੈਂ ਪਹੁੰਚਿਆ ਹੋਇਆ ਹੈਗਾ, ਗੁਰਦੁਆਰਾ ਬਾਹੜ ਸਾਹਿਬ। ਉੱਥੋਂ ਅੱਜ ਸੁਬਾਹ ਚਾਲੇ ਪਾਏ ਸੀਗੇ ਤੇ ਰਸਤੇ ਵਿੱਚ ਇੱਕ ਦੀਨਾਨਗਰ ਸ਼ਹਿਰ ਆਇਆ ਹੈਗਾ, ਇੱਕ ਚੌਂਕ ਹੈਗਾ। ਆ ਆਪਣਾ ਸਾਈਕਲ ਖੜਾ ਜੀ ਇੱਥੇ ਤੇ ਆ ਆਪਣੇ ਚੈਨਲ ਆ ਜੀ, ਜੋ ਆਪਾਂ ਨੇ ਯਾਤਰਾ ਕਰਕੇ ਇੱਥੋਂ ਤੱਕ ਪਹੁੰਚੇ ਆ ਜੀ। ਤੇ ਹੁਣ ਪਿੰਡ ਕੋਟਭਾਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲ ਚਾਲੇ ਪਾ ਰਹੇ ਆ ਜੀ। ਤੇ ਰਸਤੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਸਟੈਚੂ ਬਣਿਆ ਹੋਇਆ ਹੈਗਾ, ਬਹੁਤ ਹੀ ਸੁੰਦਰ, ਸ਼ਾਨਦਾਰ। ਇੱਥੇ ਇਹਨਾਂ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ। ਤੇ ਆਹ ਜੋ ਰੋਡ ਦੀਨਾਨਗਰ ਨੂੰ ਜਾਂਦੀ ਹੈਗੀ ਤੇ ਇੱਧਰ ਪਠਾਨਕੋਟ ਹੈ ਜੀ ਤੇ ਇੱਧਰ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਜੀ। ਆਹ ਵਿਚਾਲੋਂ ਇੱਥੇ ਰੋਡ ਕੱਟ ਹੁੰਦੀ ਹੈ ਜੀ। ਆਹ ਜੋ ਗੱਡੀਆਂ ਦੀਨਾਨਗਰ ਨੂੰ ਜਾ ਰਹੀਆਂ ਹਨ ਤੇ ਆਪਾਂ ਵੀ ਇਸੇ ਰਸਤੇ ਜਾ ਰਹੇ ਹਾਂ ਜੀ। ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਾਰੇ ਕਰਨੇ ਆ। ਬਹੁਤ ਹੀ ਮਨ ਖੁਸ਼ ਹੋਇਆ ਜੀ। ਮਹਾਰਾਜਾ ਰਣਜੀਤ ਸਿੰਘ ਦਾ ਜੋ ਸਟੈਚੂ ਆਪ ਸਭ ਸੰਗਤਾਂ ਦੇਖ ਰਹੇ ਹਨ। ਤੇ ਹੁਣ ਸਾਈਕਲ ਆਪਣਾ ਅੱਗੇ ਨੂੰ ਚਾਲੇ ਪਾ ਰਹੇ ਦੀਨਾਨਗਰ ਨੂੰ ਜੀ।
ਰਸਤੇ ਵਿੱਚ ਸੰਗਤਾਂ ਦਾ ਪਿਆਰ ਮਿਲਿਆ। ਸਾਰੇ ਭਾਰਤ ਦੇ ਵਿੱਚੋਂ ਬੰਬਾ, ਕਲਕੱਤਾ, ਮਦਰਾਸ, ਦਿੱਲੀ, ਲੁਧਿਆਣਾ, ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਵੀਰਾਂ ਭੈਣਾਂ ਦਾ ਸਤਿਕਾਰ, ਸਪੋਰਟ ਮਿਲੀ ਮੈਨੂੰ। ਬਾਬਾ ਨਾਨਕ ਜੀ ਉਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੇ ਹੁਣ ਆਪਾਂ ਚਾਲੇ ਦੀਨਾਨਗਰ, ਆ ਜੋ ਰੋਡ ਜਾਂਦੀ ਹੈ ਇੱਧਰ ਨੂੰ ਪਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।